Few moments later.
ਇਹ ਉਹੀ ਮੋਟਰਸਾਈਕਲ ਹੈ ਜੀ, ਜਿਹਦੇ ਉੱਪਰ ਚਾਰ ਵਿਅਕਤੀ ਬੈਠੇ ਸੀਗੇ ਤੇ ਉਹ ਮੋਟਰਸਾਈਕਲ ਅਸੀਂ ਘਰ ਆ ਕੇ ਵੈਰੀਫਾਈ ਕਰਕੇ ਮੋਟਰਸਾਈਕਲ ਜਿਹੜਾ ਉਹ ਦੇਖ ਲਿਆ। ਹਾਂਜੀ ਸਰ, ਲਿਆਓ ਜੀ, ਆਰਸੀ ਲਿਆਓ ਇਹਦੀ।
और अभी तो रुको, क्लाइमैक्स अभी बाकी।
ਬੱਚਿਓ, ਬਹੁਤ ਵਾਰੀ ਸਮਝਾਇਆ ਕਿ ਪਲੀਜ਼ ਜਿਹੜੇ ਮਾਨਯੋਗ ਸ਼੍ਰੀ ਸੁਰਿੰਦਰ ਲਾਂਬਾ ਜੀ, ਆਈਪੀਐਸ, ਐਸਐਸਪੀ ਹੁਸ਼ਿਆਰਪੁਰ ਜੀ ਨੇ ਇਸ ਚੀਜ਼ ਦੇ ਉੱਪਰ ਬਹੁਤ ਸ਼ਿਕੰਜਾ ਕੱਸਿਆ ਕਿ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਟ੍ਰਿਪਲਿੰਗ ਜਿਹੜੀ ਹੈ ਨਾ ਕਰੇ। ਤੇ ਤੁਸੀਂ ਬੇਟਾ ਟ੍ਰਿਪਲਿੰਗ ਨੂੰ ਛੱਡ ਕੇ ਚਾਰ ਵਿਅਕਤੀ ਬੈਠੇ ਹੋ, ਆਪਣਾ ਜੀਵਨ ਜਿਹੜਾ ਤੁਸੀਂ ਖਤਰੇ ਵਿੱਚ ਪਾਇਆ। ਅੱਜ ਸਾਨੂੰ ਤੁਹਾਡੇ ਘਰ ਆਉਣਾ ਪਿਆ ਚਲਾਨ ਕਰਨ ਵਾਸਤੇ। ਜਦੋਂ ਘਰ ਆ ਕੇ ਤੁਹਾਡੇ ਪੇਰੈਂਟਸ ਨੂੰ ਮਿਲੇ ਆ, ਅਤ ਸ਼ਰੀਫ ਵਿਅਕਤੀ ਹੈ, ਨਾਲ ਭਾਈ ਸਾਹਿਬ ਸੀਗੇ, ਸਕੂਲ ਦੇ ਵਿੱਚ ਪ੍ਰਿੰਸੀਪਲ ਸਾਹਿਬ ਲੱਗੇ ਆ, ਨਾਲ ਭਾਜੀ ਹੋਣੀ ਹੈ। ਚਲੋ ਇਹ ਵੀ ਸਾਡੇ ਪੁਰਾਣੇ ਵਾਕਫ ਹੈ, ਉਹਦੇ ਆਧਾਰ ਤੇ ਦੇਖੋ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਤੇ ਆਪਾਂ ਕਰਨੀ ਹੈ, ਠੀਕ ਹੈ। ਅਸੀਂ ਬੇਟਾ ਤੇਰੇ ਘਰ ਇਸ ਕਰਕੇ ਆਏ ਆ ਕਿ ਤੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਅਜਿਹਾ ਖਤਰਾ ਜਿਹੜਾ ਮੁੱਲ ਨਾ ਲਵੇਂ ਤੇ ਤੇਰਾ ਜਿਹੜਾ ਗਿਫਟ ਹੈ ਇਹ ਬੇਟਾ ਤਿਆਰ ਹੈ ਤੇ ਇਸ ਗਿਫਟ ਨੂੰ ਸੰਭਾਲ ਕੇ ਰੱਖਣਾ ਤੇ ਜਿਹੜੇ ਚਾਰ ਵਿਅਕਤੀ, ਤੇਰੇ ਤੋਂ ਇਲਾਵਾ ਤਿੰਨ ਵਿਅਕਤੀ ਹੋਰ ਸੀਗੇ, ਉਹਨਾਂ ਨੂੰ ਵੀ ਜਾ ਕੇ ਦਿਖਾਉਣਾ ਹੈ ਕਿ ਪੁੱਤ, ਮੈਨੂੰ ਘਰ ਆ ਕੇ ਅੰਕਲ ਜੀ ਇਹ ਗਿਫਟ ਜਿਹੜਾ ਦੇ ਕੇ ਗਏ ਆ, ਇਹ ਜਾ ਕੇ ਕੱਲ ਕਾਲਜ ਉਹਨਾਂ ਨੂੰ ਜ਼ਰੂਰ ਦਿਖਾਉਣਾ, ਠੀਕ ਹੈ, ਤਾਂ ਜੋ ਅੱਗੇ ਤੋਂ ਟ੍ਰਿਪਲਿੰਗ ਜਿਹੜੇ ਚਾਰ ਚਾਰ ਵਿਅਕਤੀ ਨਾ ਬੈਠਣ। ਮੈਂ ਇੱਕ ਸ਼ਹਿਰ ਵਾਸੀਆਂ ਨੂੰ ਹੋਰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀਆਂ ਲੜਕੀਆਂ, ਚਾਰ ਲੜਕੀਆਂ ਸੀ, ਇਨਫੋਰਮੇਸ਼ਨ ਮਿਲੀ ਸੀ, ਵੀਡੀਓ ਆਈ ਸੀ, ਉਹਨਾਂ ਨੂੰ ਅਸੀਂ ਵਾਰਨਿੰਗ ਦੇ ਕੇ ਛੱਡ ਦਿੱਤਾ ਸੀ। ਕੱਲ ਫੂਡ ਸਟਰੀਟ ਹੁਸ਼ਿਆਰਪੁਰ ਦੇ ਵਿੱਚ ਤਿੰਨ ਲੜਕੀਆਂ ਜਿਹੜੀਆਂ ਸੀ ਉਹ ਟ੍ਰਿਪਲਿੰਗ ਕਰਕੇ ਆਈਆਂ। ਜਦੋਂ ਉਹਨਾਂ ਨੂੰ ਸਾਡੇ ਮੁਲਾਜ਼ਮਾਂ ਨੇ ਰੋਕਿਆ, ਉਹਨਾਂ ਨੇ ਚਲਾਕੀ ਇਹ ਕੀਤੀ ਕਿ ਦੋ ਲੜਕੀਆਂ ਨੂੰ ਉੱਥੇ ਤਾਰ ਕੇ ਜਿਹੜੀ ਤੀਸਰੀ ਲੜਕੀ ਐਕਟਿਵਾ ਚਲਾ ਰਹੀ ਸੀ, ਐਕਟਿਵਾ ਭਜਾ ਕੇ ਲੈ ਗਈ। ਜਦੋਂ ਰੁਕਣ ਦਾ ਇਸ਼ਾਰਾ ਕੀਤਾ, ਉਹ ਦੂਜੀਆਂ ਲੜਕੀਆਂ ਨੂੰ ਵੀ ਕਹਿ ਗਈ ਕਿ ਤੁਸੀਂ ਵੀ ਭੱਜੋ, ਮੈਂ ਭੱਜ ਚੱਲੀ ਹਾਂ। ਉਸ ਤੋਂ ਬਾਅਦ ਅਸੀਂ ਜਿਹੜੀਆਂ ਲੜਕੀਆਂ ਸਾਡੇ ਕੋਲ ਖੜੀਆਂ ਸੀਗੀਆਂ, ਉਹਨਾਂ ਨੇ ਬਜਰੀਆ ਟੈਲੀਫੋਨ ਨੂੰ ਬੁਲਾਇਆ ਤੇ ਅਸੀਂ ਉਹਦਾ ਚਲਾਨ ਸੀਗਾ ਕਰਕੇ ਭੇਜਿਆ ਟ੍ਰਿਪਲਿੰਗ ਦਾ। ਇਸ ਕਰਕੇ ਬੱਚਿਓ, ਜੇ ਅਸੀਂ ਤੁਹਾਨੂੰ ਥੋੜਾ ਐਕਸਕਿਊਜ਼ ਕਰਦੇ ਹਾਂ ਤੇ ਪਲੀਜ਼ ਇਹ ਨਾ ਸਮਝੋ ਕਿ ਤੁਹਾਨੂੰ ਹੁਣ ਬਿਲਕੁਲ ਹੀ ਬਖਸ਼ਤਾ। ਕਿਸੇ ਵੀ ਹਾਲਤ ਵਿੱਚ ਜਿਹੜਾ ਵੀ ਵਿਅਕਤੀ ਸ਼ਹਿਰ, ਸਿਵਾਏ 1% ਅਗਰ ਕਿਸੇ ਵਿਅਕਤੀ ਨੂੰ ਮਜਬੂਰੀ ਹੈ, ਉਹਦੀ ਮਜਬੂਰੀ ਪੁੱਛ ਕੇ ਅਸੀਂ ਉਹਨੂੰ ਭੇਜ ਦਿਆਂਗੇ। ਤੇ ਪਲੀਜ਼ ਲੜਕੀਆਂ ਵੀ ਅੱਜ ਤੋਂ ਬਾਅਦ ਟ੍ਰਿਪਲਿੰਗ ਨਾ ਕਰਨ, ਕਿਉਂਕਿ ਕਾਨੂੰਨ ਜਿਹੜਾ ਸਾਰਿਆਂ ਵਾਸਤੇ ਇੱਕ ਹੈ। ਅਸੀਂ ਭਾਜੀ ਤੁਹਾਡੇ ਪਿੰਡ ਆਏ ਆ, ਪਿੰਡ ਆ ਕੇ ਇਸ ਬੱਚੇ ਦਾ ਚਲਾਨ ਕੀਤਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਵੇਂ ਕਿ ਸੁਭਾਸ਼ ਭਗਤ ਜੀ ਨੇ ਦੱਸਿਆ ਕਿ ਟ੍ਰਿਪਲ ਰਾਈਡਿੰਗ ਜਿਹੜੀ ਆ, ਬੱਚੇ ਬਹੁਤ ਕਰ ਰਹੇ ਆ। ਹੋਰ ਵੀ ਜਿਹੜੀ ਬੜੀਆਂ ਅਣਗਹਿਲੀਆਂ ਜਿਹੜੀਆਂ ਬੱਚਿਆਂ ਵੱਲੋਂ ਕੀਤੀਆਂ ਜਾ ਰਹੀਆਂ ਹਨ, ਜਿਹਦੇ ਨਾਲ ਪੇਰੈਂਟਸ ਦੀ ਜ਼ਿੰਦਗੀ ਜਾਂ ਬੱਚਿਆਂ ਦੀ ਜ਼ਿੰਦਗੀ ਜਿਹੜੀ ਆ ਬਹੁਤ ਖਤਰੇ 'ਚ ਆ। ਚਾਰ ਚਾਰ ਜਣੇ ਬਿਠਾਲ ਕੇ, ਇਹ ਸ਼ਹਿਰਾਂ 'ਚ ਨਹੀਂ, ਪਿੰਡਾਂ ਵਿੱਚ ਵੀ ਆ ਚੁੱਕਾ ਹੈ। ਪਰ ਮੈਂ ਸੁਭਾਸ਼ ਜੀ ਦਾ ਬੜਾ ਧੰਨਵਾਦੀ ਹਾਂ ਕਿ ਪਿੰਡਾਂ ਵਿੱਚ ਵੀ ਇਹ ਗਾਹੇ ਬਗਾਹੇ ਸਕੂਲਾਂ ਦੇ ਆਲੇ ਦੁਆਲੇ, ਪਿੰਡ ਦੇ ਵਿੱਚ ਵੀ ਬੱਚਿਆਂ ਨੂੰ ਆ ਕੇ ਇਸ ਤਰ੍ਹਾਂ ਸੁਚੇਤ ਕਰਦੇ ਰਹਿੰਦੇ ਆ। ਔਰ ਹੋਰ ਵੀ ਸਾਡੇ ਤੇ ਨਾਲ ਸਾਥੀ ਜਿਹੜੇ ਖੜੇ ਆ, ਸਾਨੂੰ ਸਿੱਖਣ ਨੂੰ ਮਿਲਿਆ ਕਿ ਇਹ ਵੀ ਸੁਨੇਹਾ ਦਊਗਾ ਬੇਟਾ ਸਾਡਾ ਹੁਣ ਕਿ ਅੱਜ ਤੋਂ ਬਾਅਦ ਜਿਹੜੀ ਮੈਂ ਟ੍ਰਿਪਲ ਰਾਈਡਿੰਗ ਨਹੀਂ ਕਰੂੰਗਾ। ਸੋ ਅਸੀਂ ਵੀ ਬੜਾ ਕੁਝ ਸਿੱਖਿਆ, ਅਸੀਂ ਆਪਣੇ ਬੱਚਿਆਂ ਨੂੰ ਸਕੂਲਾਂ 'ਚ ਦੱਸਦੇ ਹਾਂ ਅਸੀਂ। ਸੋ ਸਾਹਿਬ ਜੀ ਦਾ ਬੜਾ ਬੜਾ ਧੰਨਵਾਦ ਜੀ, thank you.
ਕੋਈ ਨਹੀਂ ਜੀ, ਮੈਂ ਇੱਕ ਹੋਰ ਸ਼ਹਿਰ ਵਾਸੀਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਜਿਹੜੀ ਤੁਸੀਂ ਟ੍ਰਿਪਲਿੰਗ ਕਰ ਲਈ ਜਾਂ ਚਾਰ ਚਾਰ ਵਿਅਕਤੀ ਬੈਠ ਕੇ ਚਲਾ ਲਿਆ, ਉਹ ਤੁਹਾਡਾ ਖਤਮ ਹੋ ਚੁੱਕਾ ਹੈ। ਕਿਉਂਕਿ ਤੁਸੀਂ ਇਹ ਨਾ ਸਮਝੋ ਕਿ ਤੁਸੀਂ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੋ। ਜਿਹੜੇ ਪਬਲਿਕ ਦੇ ਜਿਹੜੇ ਕੈਮਰੇ ਆ, ਉਹਨਾਂ ਦੇ ਤੁਸੀਂ ਹਰ ਟਾਈਮ ਅੰਡਰ ਹੋ। ਪਲੀਜ਼, ਤੁਹਾਡੇ ਦੁਆਲੇ ਤੁਹਾਨੂੰ ਨਹੀਂ ਪਤਾ ਤੁਹਾਡੀ ਕਿਸ ਵੇਲੇ, ਕਿਸ ਟਾਈਮ ਤੇ ਕਿਸ ਵਿਅਕਤੀ ਨੇ ਫੋਟੋ ਖਿੱਚ ਕੇ ਜਾਂ ਉਹਦੀ ਵੀਡੀਓ ਬਣਾ ਕੇ ਸਾਨੂੰ ਸੈਂਡ ਕਰ ਦੇਣੀ ਹੈ। ਇਹ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਹਿਰ ਵਾਸੀਆਂ ਨੇ ਇਹਨਾਂ ਬੱਚਿਆਂ ਦੀ ਵੀਡੀਓ ਬਣਾ ਕੇ ਪਾਈ ਸੀ, ਜਿਹਦੇ ਜਰੀਏ ਅਸੀਂ ਉਹਨਾਂ ਦਾ ਮੋਬਾਈਲ ਜਿਹੜਾ ਸੀਗਾ, ਨੰਬਰ ਸੀਗਾ ਮੋਟਰਸਾਈਕਲ ਦਾ, ਉਹ ਕਢਵਾ ਕੇ ਉਹਨਾਂ ਦੇ ਘਰ ਆਏ ਆ। ਪਲੀਜ਼ ਕੋਈ ਵੀ ਬੱਚਾ ਅੱਗੇ ਤੋਂ ਐਸੀ ਹਰਕਤ ਨਾ ਕਰੇ। ਮੈਂ ਉਮੀਦ ਕਰਦਾ ਕਿ ਅੱਜ ਤੋਂ ਬਾਅਦ ਹੁਸ਼ਿਆਰਪੁਰ ਦੇ ਵਿੱਚ ਕੋਈ ਵੀ ਵਿਅਕਤੀ ਐਸੀ ਹਰਕਤ ਨਹੀਂ ਕਰੇਗਾ। ਧੰਨਵਾਦ ਜੀ।